ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਯੂਕੇ ਪੰਜਾਬ ਟੁਡੇ। ਮੈਂ ਹਾਂ ਗੁਰਮੀਤ ਸਿੰਘ ਰਾਜਾ ਅੰਮ੍ਰਿਤਸਰ ਤੋਂ। ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਪਹੁੰਚ ਚੁੱਕੇ ਨੇ ਔਰ ਪੱਗ ਬੰਨ੍ਹ ਕੇ ਰੈਲੀਆਂ ਕਰਦੇ ਪਏ ਨੇ। ਜੀ ਹਾਂ, ਸਿੱਖਾਂ ਨੂੰ ਲੁਭਾਉਣ ਲਈ, ਸਿੱਖਾਂ ਦੀ ਵੋਟਾਂ ਲੈਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ, ਜਿਹਨੂੰ ਸੁਣ ਕੇ ਹਰ ਕੋਈ ਬੰਦਾ ਬਾਗੋ ਬਾਗ ਹੋ ਗਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਦੇਸ਼ ਦੇ ਵਿੱਚ ਤਕਰੀਬਨ 70 ਸਾਲ ਤੋਂ ਜਿਹੜਾ ਕੋਰੀਡੋਰ ਹੈਗਾ ਸੀ ਕਰਤਾਰਪੁਰ ਦਾ, ਉਹਨੂੰ ਦੂਰਬੀਨ ਤੋਂ ਹੀ ਦੇਖਿਆ ਜਾ ਰਿਹਾ ਸੀ, ਲੇਕਿਨ ਜਦੋਂ ਸਾਡੀ ਸਰਕਾਰ ਆਈ ਦੇਸ਼ ਦੇ ਵਿੱਚ ਤੇ ਅਸੀਂ ਉਹਨੂੰ ਖੁਲਵਾ ਦਿੱਤਾ ਤੇ ਹੁਣ ਜਿਹੜੀਆਂ ਸਿੱਖ ਸੰਗਤਾਂ ਹੈਗੀਆਂ ਆ, ਉੱਥੇ ਬਾਬੇ ਨਾਨਕ ਦੇ ਦਰਸ਼ਨ ਕਰਨ ਵਾਸਤੇ ਜਾ ਸਕਦੀਆਂ ਹੈਗੀਆਂ ਕਿ ਜਾਂਦੀਆਂ ਪਈਆਂ। ਹਜ਼ਾਰਾਂ ਲੱਖਾਂ ਲੋਕਾਂ ਨੇ ਹੁਣ ਤੱਕ ਉੱਥੇ ਦਰਸ਼ਨ ਕਰ ਲਿੱਤੇ ਗਏ ਆ। ਸਾਡੀ ਸਰਕਾਰ ਆਉਣ ਤੇ ਹੀ ਇਹ ਜਿਹੜਾ ਮਸਲਾ ਹੱਲ ਹੋਇਆ ਹੈ। ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਜੇ ਸਰਕਾਰ ਪਹਿਲੋਂ ਸਾਡੀ ਹੁੰਦੀ ਤਾਂ ਬੜੇ ਚਿਰ ਦਾ ਜਿਹੜਾ ਹੈਗਾ ਸੀ, ਇਹ ਜਿਹੜਾ ਸਿੱਖਾਂ ਦੀ ਮੰਗ ਹੈਗੀ ਸੀ, ਇਹਨੂੰ ਆਪਾਂ ਹੱਲ ਕਰ ਦੇਣਾ ਸੀ, ਲੇਕਿਨ ਚਲੋ ਦੇਰ ਆਏ ਦਰੁਸਤ ਆਏ। ਜਦੋਂ ਸਾਡੀ ਸਰਕਾਰ ਆਈ ਤੇ ਤੁਰੰਤ ਅਸੀਂ ਇਹ ਕੰਮ ਕਰਕੇ ਸਿੱਖਾਂ ਨੂੰ ਇੱਕ ਵੱਡਾ ਤੋਹਫਾ ਦਿੱਤਾ ਹੈ ਤੇ ਹੁਣ ਤੁਹਾਡਾ ਵੀ ਫਰਜ਼ ਬਣਦਾ ਹੈ ਤੇ ਪੰਜਾਬ ਦੇ ਵਿੱਚ ਵੀ ਜਿਹੜੇ ਸਾਡੇ ਬੀਜੇਪੀ ਸਰਕਾਰ ਦੇ ਕੈਂਡੀਡੇਟ ਹੈਗੇ ਆ, ਉਹਨਾਂ ਨੂੰ ਜਿਤਾ ਕੇ ਹੈਗਾ ਹੈ ਆਪਣਾ ਫਰਜ਼ ਨਿਭਾਇਆ ਜਾਵੇ। ਕੀ ਕਹਿ ਰਹੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ? ਬਣੇ ਰਹੋ ਚੈਨਲ ਦੇ ਨਾਲ।
साथियों, यही कांग्रेस है जिसने सत्ता के लिए देश का बंटवारा किया और बंटवारा भी ऐसा किया कि 70 साल तक हमें करतारपुर साहिब को दूरबीन से दर्शन करने पड़ते थे और हर कोई इंसान अपमान महसूस करता है। मैं कांग्रेस वालों को कहता हूं कि जब बांग्लादेश की लड़ाई हुई, 90,000 से ज्यादा पाकिस्तान के सैनिक सरेंडर कर चुके थे। 90,000 से ज्यादा पाकिस्तानी सैनिक हमारे कब्जे में थे। हुकुम का पत्ता हमारे हाथ में था। और साथियों, मैं विश्वास
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਯੂਕੇ ਪੰਜਾਬ ਟੁਡੇ ਟੀਵੀ। ਮੈਂ ਹਾਂ ਗੁਰਮੀਤ ਸਿੰਘ ਰਾਜਾ ਅੰਮ੍ਰਿਤਸਰ ਤੋਂ। ਪੰਜਾਬ ਦੀ ਸਿਆਸਤ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਮਾਹੌਲ ਭਖ ਚੁੱਕਾ ਹੈ, ਕਿਉਂਕਿ ਚੋਣਾਂ ਦਾ ਦਿਨ ਹੈਗਾ ਆ, ਨੇੜੇ ਆ ਰਿਹਾ ਹੈਗਾ ਕਿ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਹੈਗੇ, ਸਟਾਰ ਕਾਸਟ ਹੈਗੇ, ਉਹ ਪੰਜਾਬ ਦੇ ਵਿੱਚ ਪਹੁੰਚ ਕੇ ਆਪਣੇ ਵੋਟਰਾਂ ਨੂੰ ਪਾਰਟੀ ਦੀ ਸਪੋਰਟ ਕਰਨ ਵਾਸਤੇ ਵੋਟਰਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰਦੇ ਪਏ ਨੇ। ਉੱਥੇ ਜਿਵੇਂ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਰੈਲੀਆਂ ਕਰਨੀਆਂ ਸ਼ੁਰੂ ਕੀਤੀਆਂ ਤੇ ਵਿਰੋਧੀਆਂ ਵੱਲੋਂ ਉਹਨਾਂ ਉੱਤੇ ਤਗੜੇ ਜਿਹੜੇ ਹੈਗੇ ਵਾਰ ਕਰਨੇ ਸ਼ੁਰੂ ਕਰ ਦਿੱਤੇ ਗਏ ਆ। ਗੱਲ ਕਰਾਂਗੇ ਡਾਕਟਰ ਧਰਮਵੀਰ ਸਿੰਘ ਗਾਂਧੀ ਦੀ, ਜੋ ਕਿ ਸਾਬਕਾ MP ਵੀ ਰਹਿ ਚੁੱਕੇ ਆ ਆਮ ਆਦਮੀ ਪਾਰਟੀ ਦੇ ਤੇ ਹੁਣ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਚੁੱਕੇ ਨੇ ਕਿ ਫਿਰ ਤੋਂ ਜਿਹੜੀ ਉਹ ਚੋਣ ਲੜਦੇ ਪਏ ਨੇ। ਉਹਨਾਂ ਵੱਲੋਂ ਸਿੱਧੇ ਸਿੱਧੇ ਸ਼ਬਦਾਂ 'ਚ ਕਹਿ ਦਿੱਤਾ ਗਿਆ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੰਜਾਬ ਦੇ ਦੌਰੇ ਤੇ ਨਹੀਂ ਆਉਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੇ ਕਿਸਾਨਾਂ ਦੇ ਨਾਲ ਬਹੁਤ ਧੱਕਾ ਕੀਤਾ ਹੈ। ਕੀ ਕਹਿ ਰਹੇ ਨੇ ਡਾਕਟਰ ਧਰਮਵੀਰ ਸਿੰਘ ਗਾਂਧੀ? ਬਣੇ ਰਹੋ ਚੈਨਲ ਦੇ ਨਾਲ।
ਮੋਦੀ ਦੇ ਆਉਣ ਨਾਲ ਇੱਥੇ ਕੋਈ ਫਰਕ ਪਏਗਾ ਪਟਿਆਲੇ 'ਚ?
ਨਹੀਂ, ਕੋਈ ਫਰਕ ਨਹੀਂ। ਲੋਕੀ ਆਪਣਾ ਮਨ ਬਣਾ ਚੁੱਕੇ ਆ। ਮੋਦੀ ਦਾ ਪੰਜਾਬ 'ਚ ਵੈਸੇ ਕੋਈ ਥਾਂ ਨਹੀਂ ਹੈ, ਮੋਦੀ ਨੂੰ ਆਉਣਾ ਨਹੀਂ ਚਾਹੀਦਾ ਔਰ ਪੰਜਾਬ ਦਾ ਦੁਸ਼ਮਣ ਹੈਗਾ, ਪੰਜਾਬ ਨਾਲ ਦੁਸ਼ਮਣੀ ਪਾਲੀ ਹੈ। 700 ਕਿਸਾਨ ਸ਼ਹੀਦ ਕੀਤਾ ਹੈਗਾ, ਪੰਜਾਬ ਨਾਲ ਉਹਨੇ ਹਮੇਸ਼ਾ ਧੋਖਾ ਕੀਤਾ ਹੈਗਾ। ਪੰਜਾਬ 'ਚ ਕੋਈ ਹੱਕ ਨਹੀਂ ਬਣਦਾ ਆਉਣ ਦਾ ਹੈਗਾ। ਬਹੁਤ ਵਧੀਆ ਰਿਸਪਾਂਸ ਮਿਲ ਰਿਹਾ ਜੀ, ਲੋਕਾਂ 'ਚ ਬੜਾ ਉਤਸ਼ਾਹ ਹੈਗਾ ਕਾਂਗਰਸ ਪਾਰਟੀ ਨੂੰ ਵੋਟ ਪਾਉਣ ਦਾ ਤੇ ਮੋਦੀ ਨੂੰ ਸੱਤਾ ਤੋਂ ਲਾਂਭੇ ਕਰਨ ਦਾ। ਹਰ ਪਿੰਡ 'ਚ ਵੱਡੇ ਵੱਡੇ ਇਕੱਠ ਹੋਏ ਨੇ। ਕਾਕਾ ਰਣਦੀਪ ਸਿੰਘ ਜੀ, ਸਾਧੂ ਸਿੰਘ ਧਰਮਸੋਤ ਜੀ, ਜੋ ਇਸ ਇਲਾਕੇ ਦੇ ਜਾਣੇ ਪਛਾਣੇ ਲੀਡਰ ਨੇ, ਨੇਤਾ ਨੇ, ਤੇ ਉਹਨਾਂ ਦੇ ਸਹਿਯੋਗ ਨਾਲ ਅੱਜ ਹਰਵਿੰਦਰ ਸਿੰਘ ਖਰੌਰਾ ਹੋਣੀ ਨਾਲ ਰਹੇ ਸਾਡੇ ਆਖਰੀ ਪ੍ਰੋਗਰਾਮ ਤੱਕ, ਤੇ ਤਿੰਨੇ ਲੀਡਰ ਇਸ ਇਲਾਕੇ ਦੇ ਅੱਜ ਬੜੇ ਜੋਸ਼ੋ ਖਰੋਸ਼ ਨਾਲ ਬੜੇ ਵੱਡੇ ਪੱਧਰ ਦੇ ਅੱਜ ਚੱਲੇ ਹੋਏ ਨੇ ਤੇ ਅਸੀਂ ਹਰ ਪਿੰਡ 'ਚ ਅਸੀਂ ਬਹੁਤ ਵੱਡੇ ਵੱਡੇ ਇਕੱਠ ਦੇਖਣ ਨੂੰ ਮਿਲੇ ਹੈਗੇ ਆ। ਹਰ ਵਰਗ ਵਿੱਚ ਬਹੁਤ ਉਤਸ਼ਾਹ ਹੈਗਾ, ਬਹੁਤ ਸ਼ੌਕ ਨਾਲ।
ਮੋਦੀ ਦੀ ਰੈਲੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅੱਜ ਪ੍ਰਨੀਤ ਕੌਰ ਦੇ ਹੱਕ ਵਿੱਚ ਰੈਲੀ ਕਰ ਰਹੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਰੈਲੀ ਚੋਂ ਗਾਇਬ ਨੇ, ਕਹਿੰਦੇ ਫੂਡ ਪੁਆਇਜ਼ਨਿੰਗ ਹੋ ਗਈ।
ਨਹੀਂ, ਪਤਾ ਨਹੀਂ ਕੀ ਗੱਲ ਹੈਗੀ। ਬਾਕੀ ਹਰ ਇੱਕ ਨੂੰ ਆਪਣੀ ਰੈਲੀ ਕਰਨ ਦਾ ਹੱਕ ਹੈਗਾ। ਜੇ ਮੋਦੀ ਲੋਕਾਂ ਦੇ ਹੱਕ 'ਚ, ਅਸੀਂ ਕਿਸੇ ਹੱਕ ਨਹੀਂ ਕੁਚਲਦੇ। ਉਹਨਾਂ ਨੂੰ ਹੱਕ ਹੈ ਆਪਣੇ ਹੱਕ 'ਚ ਰੈਲੀ ਕਰਨਾ, ਆਪਣੀ ਵਿਚਾਰਧਾਰਾ ਲੋਕਾਂ 'ਚ ਲੈ ਕੇ ਜਾਣਾ, ਸਾਨੂੰ ਆਪਣਾ ਹੱਕ ਹੈਗਾ।
ਮੋਦੀ ਸਾਹਿਬ ਕਹਿ ਰਹੇ ਨੇ ਕਿ ਮੈਂ ਦਾਅਵਾ ਕਰ ਰਿਹਾ ਕਿ ਇੰਡੀਆ ਗੱਠਜੋੜ ਹਜੇ 7 ਜਨਮਾਂ ਤੱਕ ਨਹੀਂ ਆਉਂਦਾ।
ਚਲੋ, ਜੋ ਮਰਜ਼ੀ ਦਾਅਵਾ ਕਰੀ ਜਾਵੇ, ਜੇ ਤਾਂ ਮਸ਼ੀਨਾਂ ਹੇਰਾਫੇਰੀ ਕੀਤੀ ਫਿਰ ਤਾਂ ਕੋਈ ਬਣ ਜਾਊਗਾ।
ਸਟੇਟਮੈਂਟ ਦਿੱਤੀ।
ਨਹੀਂ, ਸਾਰੇ ਦੁਨੀਆ ਦੇ ਪੋਲਸਟਰ ਹੈਗੇ ਆ, ਉਹ ਕਹਿ ਰਹੇ ਕਿ ਮੋਦੀ ਜਾ ਰਿਹਾ, ਮੋਦੀ ਦਫਾ ਹੋ ਰਿਹਾ ਹੈਗਾ 4 ਤਰੀਕ ਨੂੰ।
ਆਲ ਓਵਰ ਕਿਸ ਤਰ੍ਹਾਂ ਦਾ ਰਿਸਪੌਂਸ ਲੱਗ ਰਿਹਾ ਪੂਰੇ?
ਬਹੁਤ ਵਧੀਆ, ਪੂਰੇ ਦੇਸ਼ ਦਾ ਰਿਸਪੌਂਸ ਬੜਾ ਵਧੀਆ ਜੀ। ਬੰਬਈ ਲੂਜ਼ ਕਰ ਰਹੇ ਬੁਰੀ ਤਰ੍ਹਾਂ ਨਾਲ, ਕਰਨਾਟਕਾ ਲੂਜ਼ ਕਰ ਰਹੇ ਬੁਰੀ ਤਰ੍ਹਾਂ, ਬੰਗਾਲ ਲੂਜ਼ ਕਰ ਰਹੇ ਨੇ, ਯੂਪੀ ਲੂਜ਼ ਕਰ ਰਹੇ ਨੇ ਬੁਰੀ ਤਰ੍ਹਾਂ ਨਾਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਯੂਕੇ ਪੰਜਾਬ ਟੁਡੇ, ਮੈਂ ਹਾਂ ਗੁਰਮੀਤ ਸਿੰਘ ਰਾਜਾ। ਗੱਲ ਕਰਾਂਗੇ ਲੁਧਿਆਣੇ ਤੋਂ। ਲੁਧਿਆਣੇ ਤੋਂ ਰਣਵੀਰ ਬਿੱਟੂ ਨੇ ਇੱਕ ਬਿਆਨ ਜਾਰੀ ਕੀਤਾ ਹੈ, ਜਿਹਨੂੰ ਦੇਖ ਕੇ ਜਿਹੜਾ ਹੈਗਾ ਆ ਸਿਆਸਤ ਦਾ ਮਾਹੌਲ ਜਿਹੜਾ ਗਰਮ ਹੋ ਚੁੱਕਾ ਹੈਗਾ ਹੈ, ਕਿਉਂਕਿ ਬੀਤੇ ਦਿਨੀ ਇੱਕ ਰੈਲੀ ਦੌਰਾਨ ਰਾਜਾ ਵੜਿੰਗ, ਜੋ ਕਿ ਕਾਂਗਰਸ ਦੇ ਹੈਗੇ ਨੇ, ਉਹਨਾਂ ਵੱਲੋਂ ਰੈਲੀ ਕੀਤੀ ਜਾ ਰਹੀ ਕਿ ਉੱਥੇ ਬਾਬਾ ਸਾਹਿਬ ਅੰਬੇਦਕਰ ਦੀ ਕਿਸੇ ਨੇ ਫੋਟੋ ਉਹਨਾਂ ਨੂੰ ਦਿੱਤੀ ਸੀ ਕਿ ਉਹਨਾਂ ਨੇ ਉਹ ਪੈਰਾਂ ਦੇ ਵਿੱਚ ਫੋਟੋ ਰੱਖ ਦਿੱਤੀ ਸੀ, ਜਿਹਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਹੋਈ ਸੀ ਕਿ ਕਾਫੀ ਵਿਰੋਧ ਜਿਹੜਾ ਕੀਤਾ ਜਾ ਰਿਹਾ ਸੀ ਪਾਰਟੀਆਂ ਵੱਲੋਂ ਵੀ। ਕਿ ਰਣਵੀਰ ਬਿੱਟੂ ਵੱਲੋਂ ਉਹਨਾਂ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਆ ਕਿ ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਜਿਹੜਾ ਹੈਗਾ ਆ, ਉਹਦੇ ਵੱਲੋਂ ਉਹਨਾਂ ਦੀ ਜਿਹੜੀ ਬੇਅਦਬੀ ਕੀਤੀ ਗਈ ਗਈ ਆ, ਜਿਹਨੂੰ ਦੇਖਦੇ ਹੋਏ ਜੋ ਰਾਜਾ ਵੜਿੰਗ ਤੱਕ ਇਹ ਖਬਰ ਪਹੁੰਚੀ ਤਾਂ ਉਹਨਾਂ ਵੱਲੋਂ ਤੁਰੰਤ ਹੀ ਇਸ ਚੀਜ਼ ਦੀ ਮਾਫੀ ਮੰਗ ਲਿੱਤੀ ਗਈ। ਉਹਨਾਂ ਕਿਹਾ ਕਿ ਮੈਨੂੰ ਖਿਆਲ ਨਹੀਂ ਰਿਹਾ ਤੇ ਮੈਂ ਇਸ ਚੀਜ਼ ਤੋਂ ਮਾਫੀ ਮੰਗਦਾ ਹਾਂ। ਸਾਡੇ ਤੇ ਪੂਜਨੀय ਹੈਗੇ ਆ ਡਾਕਟਰ ਭੀਮ ਰਾਓ ਅੰਬੇਦਕਰ ਜੀ। ਅਸੀਂ ਤੇ ਸਵੇਰੇ ਉੱਠਦੇ ਸਾਰ ਸਭ ਤੋਂ ਪਹਿਲਾਂ ਉਹਨਾਂ ਦੀ ਮੂਰਤੀ ਉੱਤੇ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਕਿ ਉਹਨਾਂ ਦੇ ਦੱਸੇ ਤਰੀਕੇ ਦੇ ਨਾਲ ਹੀ ਜਿਹੜਾ ਸੰਵਿਧਾਨ ਚੱਲਦਾ ਪਿਆ, ਅਸੀਂ ਅੱਜ ਤੱਕ ਆਪਣੇ ਕਰਮ ਕਾਂਡ ਕਰਦੇ ਆਏ ਹਾਂ। ਕੀ ਕਹਿ ਰਹੇ ਨੇ ਰਾਜਾ ਵੜਿੰਗ ਔਰ ਖਾਸ ਤੌਰ ਤੇ ਕੀ ਕਹਿ ਰਹੇ ਨੇ ਰਣਵੀਰ ਸਿੰਘ ਬਿੱਟੂ, ਜੋ ਕਿ ਲੁਧਿਆਣੇ ਤੋਂ BJP ਦੇ ਕੈਂਡੀਡੇਟ ਹੈਗੇ ਨੇ, ਕਿ ਨਾਲ ਹੀ ਉਹਨਾਂ ਦੇ ਆਪੋਜ਼ਿਟ ਜਿਹੜੇ ਹੈਗੇ ਨੇ ਰਾਜਾ ਵੜਿੰਗ ਜਿਹੜੇ ਹੈਗੇ ਆ ਕਾਂਗਰਸ ਦੇ ਜਿਹੜੇ ਹੈਗੇ ਨੇ, ਉਹ ਇਲੈਕਸ਼ਨ ਲੜਦੇ ਪਏ ਨੇ ਲੁਧਿਆਣੇ ਤੋਂ ਵੀ। ਤੁਹਾਨੂੰ ਦੱਸ ਦਈਏ ਕਿ ਰਾਜਾ ਵੜਿੰਗ MLA ਵੀ ਹੈਗੇ ਨੇ ਮੌਜੂਦਾ ਕਾਂਗਰਸ ਪਾਰਟੀ ਦੇ, ਉਹ ਨਾਲ ਦੇ ਨਾਲ ਪੰਜਾਬ ਪ੍ਰਧਾਨ ਵੀ ਹੈਗੇ ਨੇ ਕਾਂਗਰਸ ਪਾਰਟੀ ਦੇ। ਹੁਣ ਇਹ ਜਿਹੜੇ ਬਿਆਨ ਸੁਣ ਕੇ ਤਾਂ ਸਾਰੇ ਪਾਸੇ ਜਿਹੜਾ ਹੈਗਾ ਗਦਰ ਮਚ ਚੁੱਕਾ ਹੈ। ਕੀ ਕਹਿ ਰਹੇ ਨੇ ਦੋਵੇਂ ਪਾਰਟੀਆਂ ਨੁਮਾਇੰਦੇ, ਤੁਹਾਨੂੰ ਦਿਖਾਉਂਦੇ ਕਿ ਨਾਲ ਦੇ ਨਾਲ ਵੀਡੀਓ ਵੀ ਤੁਹਾਨੂੰ ਦਿਖਾਵਾਂਗੇ, ਜਿਸ ਨੂੰ ਦੇਖਦੇ ਹੋਏ ਇਹ ਜਿਹੜਾ ਸਾਰਾ ਸਿਸਟਮ ਸ਼ੁਰੂ ਹੋਇਆ।
ਕਾਂਗਰਸ ਪਾਰਟੀ ਨੇ ਬਾਬਾ ਸਾਹਿਬ ਅੰਬੇਦਕਰ ਨੂੰ ਪਹਿਲਾਂ ਉਹਨਾਂ ਦੇ ਇਲੈਕਸ਼ਨਾਂ, ਉਹਨਾਂ ਨੂੰ ਦੋ ਵਾਰ ਇਲੈਕਸ਼ਨਾਂ ਹਰਾਈਆਂ ਕਾਂਗਰਸ ਪਾਰਟੀ ਨੇ। ਬਾਬਾ ਸਾਹਿਬ ਅੰਬੇਦਕਰ ਨੂੰ ਭਾਰਤ ਰਤਨ, ਜਿਨ੍ਹਾਂ ਨੇ ਕਨਸਟੀਟਿਊਸ਼ਨ ਸੰਵਿਧਾਨ ਬਣਾਇਆ, ਉਹਨਾਂ ਨੂੰ ਇਹਨਾਂ ਨੇ ਭਾਰਤ ਰਤਨ ਕਦੇ ਨਹੀਂ ਦਿੱਤਾ। ਜੇ ਭਾਰਤ ਰਤਨ ਦਿੱਤਾ ਤਾਂ BJP ਨੇ ਦਿੱਤਾ। ਤੇ ਅੰਬੇਦਕਰ ਸਾਹਿਬ ਅੱਜ ਜਦੋਂ ਅੱਜ ਫੋਟੋ ਤਸਵੀਰ ਦੇਖੀ ਆ ਤਾਂ ਮਨ ਰੋਂਦਾ, ਮਨ ਰੋਂਦਾ ਓਏ। ਉਹਨਾਂ ਨੇ ਸੰਵਿਧਾਨ ਬਣਾਇਆ, ਉਹਨਾਂ ਨੇ ਅੱਜ ਜੋ ਕੁਝ ਚੱਲ ਰਿਹਾ ਉਹਨਾਂ ਦੇ ਸਿਰ ਤੇ ਚੱਲ ਰਿਹਾ। ਤੇ ਅੱਜ ਇਹ ਦਿਨ ਦੇਖਣਾ ਪੈ ਗਿਆ ਵੀ ਕਾਂਗਰਸ ਪਾਰਟੀ ਦਾ ਪ੍ਰਧਾਨ, ਕਾਂਗਰਸ ਪਾਰਟੀ ਦਾ ਪ੍ਰਧਾਨ ਰਾਜਾ ਵੜਿੰਗ ਆਪ ਫੋਟੋ ਅੰਬੇਦਕਰ ਸਾਹਿਬ ਦੀ, ਸਾਡੇ ਸਤਿਕਾਰਯੋਗ, ਜਿਨ੍ਹਾਂ ਨੇ ਇਹ ਕਦੇ ਸੋਚਿਆ ਨਹੀਂ ਹੋਣਾ ਵੀ ਮੈਂ ਦੇਸ਼ ਦਾ ਸਭ ਤੋਂ, ਦੁਨੀਆ ਦਾ ਸਭ ਤੋਂ ਵਧੀਆ ਸੰਵਿਧਾਨ ਉਹ ਬਣਾ ਕੇ ਦੇ ਕੇ ਚੱਲਿਆ, ਤੇ ਮੇਰੀ ਤਸਵੀਰ ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਪੈਰਾਂ 'ਚ ਰੋਲੂ। ਜਾਣ ਬੁੱਝ ਕੇ ਫੜ ਕੇ ਮੈਂ ਤੁਹਾਡੇ ਕੈਮਰੇ ਤੇ ਦੇਖੀ ਆ, ਜਾਣ ਬੁੱਝ ਕੇ ਤੋਹੀਨ ਕਰਨ ਲਈ, ਸਾਰੇ ਭਾਈਚਾਰੇ ਦੀ ਤੋਹੀਨ ਕਰਨ ਲਈ ਉਹ ਫੋਟੋ ਤਸਵੀਰ ਓਪਨ ਗੱਡੀ ਚੱਲਦੇ ਹੋਏ ਪੈਰਾਂ 'ਚ ਸਿੱਟੀ ਆ। ਤੇ ਉਹ ਸਾਰੀ ਵੀਡੀਓ ਜਿਹੜੀ ਉਹ ਕੱਲ੍ਹ ਮੂਹਰੇ ਆਈ ਆ। ਮੈਂ ਸਮਝਦਾ ਬਹੁਤ ਭਾਰੀ ਰੋਸ ਸਭ ਦੇ ਵਿੱਚ ਆ, ਸੰਵਿਧਾਨ ਸਭ ਲਈ ਆ, ਪਰ ਖਾਸ ਤੌਰ ਤੇ ਭਾਈਚਾਰੇ ਦੇ ਵਿੱਚ, SC ਵਰਗ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ। ਤੇ ਮੈਂ ਸਮਝਦਾ ਵੜਿੰਗ ਸਾਹਿਬ ਜਿੰਨਾ ਘਿਰ ਚੁੱਕੇ ਨੇ, ਕਿਉਂਕਿ ਜੋ ਉੱਤੋਂ ਬੋਲਦੇ ਨੇ ਉਹ ਥੱਲਿਓਂ ਟੋਟਲ ਝੂਠ ਨਿਕਲਦਾ। ਤੇ ਅੱਜ ਐਡੀ ਵੱਡੀ ਸਤਿਕਾਰ ਨਾਲ, ਮਾਣ ਨਾਲ ਅੰਬੇਦਕਰ ਸਾਹਿਬ ਦੀ ਕਿਸੇ ਵਰਕਰ ਨੇ ਉਹਨਾਂ ਨੂੰ ਫੋਟੋ ਫੜਾਈ ਤੇ ਉਹ ਫੋਟੋ ਸਿਰ ਨੂੰ ਮੂੰਹ ਨਾਲ ਚੁੰਮਣ ਦੀ ਬਜਾਏ ਉਹ ਫੋਟੋ ਆਪਣੇ ਪੈਰਾਂ 'ਚ, ਆਪਣੇ ਬੂਟਾਂ ਤੇ ਰੋਲਤੀ। ਤੇ ਇਹ ਰੋਲਣ ਵਾਲੇ ਨੂੰ ਇਹ ਲੋਕ, ਇਹ ਲੁਧਿਆਣੇ ਦੇ ਲੋਕ ਇਸੇ ਤਰੀਕੇ ਨਾਲ ਰੋਲ ਕੇ ਉਰਿਓਂ ਵਾਪਸ ਭੇਜਣਗੇ। ਐਦੂੰ ਵੱਧ ਮੈਂ ਇਸ ਗੱਲ ਦੀ ਮਾਫੀ ਮੰਗਦਾ ਬਈ ਇਹ ਜਿਹਾ ਘਿਨਾਉਣਾ ਕੰਮ ਕਿਸੇ ਨੂੰ ਵੀ ਇਹ ਕਦੇ ਕਰਨਾ ਨਹੀਂ ਚਾਹੀਦਾ।
ਦੇਖੋ, ਬਾਬਾ ਸਾਹਿਬ ਅੰਬੇਦਕਰ ਸਾਡੇ ਸਿਰਾਂ ਦੇ ਤਾਜ ਹੈ। ਰੋਜ਼ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਫੁੱਲ ਚੜਾਉਣੇ ਆ, ਜਿੱਥੇ ਵੀ ਸਨਮਾਨ ਮਿਲਦਾ ਹੈ। ਬਿੱਟੂ ਕੋਲੇ ਕੋਈ IQ ਨਹੀਂ ਹੈ। ਬਿੱਟੂ ਕੋਲੇ ਗੰਦੇ ਗੰਦੇ ਇਲਜ਼ਾਮਾਤ ਲਾਉਣ ਤੋਂ ਬਿਨਾ ਕੋਈ ਗੱਲ ਨਹੀਂ। ਇਹ ਉਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਤੇ ਇਲਜ਼ਾਮਾਤ ਲਾਉਂਦਾ ਸੀ। ਉਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਦੀਆਂ ਮਿੰਨਤਾਂ ਕਰਦਾ ਸੀ ਕਿ ਮੇਰੀ ਪਾਰਟੀ ਚ ਆ ਜਾਓ। ਇਹ ਸਾਨੂੰ ਵੀ ਨਿੰਦ ਰਿਹਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਨਿੰਦ ਰਿਹਾ। ਇਹ ਕਿਸ ਬੰਦੇ ਦੇ ਪ੍ਰਤੀ ਵਫਾਦਾਰ ਹੈ? ਇਹ ਬੁਖਲਾਹਟ ਦੀ ਨਿਸ਼ਾਨੀ ਹੈ, ਕਿਉਂਕਿ ਇਹਨੂੰ ਪਤਾ ਲੱਗ ਚੁੱਕਿਆ ਕਿ ਮੈਂ ਬੁਰੀ ਤਰ੍ਹਾਂ ਹਾਰ ਰਿਹਾ। ਇਹਦਾ ਨੰਬਰ 5 ਮੈਂ ਹੈ, ਮੇਰੀ ਗੱਲ ਯਾਦ ਰੱਖਿਓ। ਬਿੱਟੂ ਨੂੰ ਲੁਧਿਆਣਾ ਦੇ ਲੋਕ ਵੋਟ ਨਹੀਂ ਪਾਉਣਗੇ।
ਇੱਕ ਜਿਹੜੀ ਆਡੀਓ ਸਰ ਵਾਇਰਲ ਹੋਈ ਸੀ, ਬਿੱਟੂ ਕਹਿ ਰਹੇ ਸੀ ਕਿ ਕੰਪਿਊਟਰ ਦਾ ਜ਼ਮਾਨਾ ਇਹੋ ਜਿਹੀ ਹੋਰ ਆਡੀਓ ਬਹੁਤ
ਹਾਂ, ਕਿਉਂਕਿ ਹੁਣ ਉਹਨੂੰ ਪਤਾ ਲੱਗ ਗਿਆ ਨਾ।
ਤੇ ਅੰਬੇਦਕਰ ਸਾਹਿਬ ਨੇ ਸਨਮਾਨ ਵਿੱਚ ਉਹਨਾਂ ਨੂੰ ਫੋਟੋ ਦਿੱਤੀ ਹੁੰਦੀ, ਉਹ ਪੈਰ ਦੇ ਵਿੱਚ ਰੱਖ ਦਿੰਦੇ ਆ।
ਦੇਖੋ, ਇਹਨਾਂ ਲੋਕਾਂ ਨੇ ਕਿਸੇ ਦਾ ਸਨਮਾਨ ਕਰਨਾ ਸਿੱਖਿਆ ਹੀ ਨਹੀਂਗਾ। ਇਹਨਾਂ ਨੂੰ ਤਾਂ ਆਪਣੀ ਰਾਜਨੀਤੀ ਆਉਂਦੀ ਆ ਬਸ। ਉਹ ਆਉਂਦੇ ਪਹਿਲਾਂ, ਉਹ ਸਾਡੀ ਐ ਤਾਂ ਛੋਟੀ ਭੈਣ ਆ ਉਹ, ਉਹਨੇ ਆਉਂਦੇ ਹੀ ਆਪਣਾ ਪੰਜਾ ਬਾਬੇ ਨਾਨਕ ਨਾਲ। ਇਹਨਾਂ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਤਾਂ ਮੱਥੇ ਨੂੰ ਫੋਟੋ ਲਾਉਣ ਵਾਲੀ ਆ। ਉਹਨੇ ਸਾਨੂੰ ਸੰਵਿਧਾਨ ਦਿੱਤਾ, ਸਾਡਾ ਕਾਨੂੰਨ ਦਾ ਜਿਹੜਾ ਅੱਜ ਅਸੀਂ ਲੋਕ ਜੀ ਰਹੇ ਆ ਉਹਦੇ ਸੰਵਿਧਾਨ ਦੇ ਥੱਲੇ। ਇਹਨਾਂ ਲੋਕਾਂ ਨੂੰ ਕੀ ਪਤਾ ਵਾ, ਇਹ ਤਾਂ ਹਰ ਕਿਸੇ ਜਗ੍ਹਾ ਤੇ ਰਾਜਨੀਤੀ ਰੋਟੀਆਂ ਸੇਕਣ।
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com। Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-8037.